Khabar ਸੰਗਰੂਰ ਤੋਂ ਹੈ, ਜਿੱਥੇ ਦੇ Bhawanigarh ਦੇ ਖੇਤਾਂ ਵਿੱਚ ਅਚਾਨਕ ਹੀ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਨਾ ਪੁੱਜਦੀਆਂ ਤਾਂ ਕਾਫੀ ਨੁਕਸਾਨ ਹੋਣਾ ਸੀ ਤੇ ਅੱਗ ਪਿੰਡਾਂ ਤੱਕ ਪਹੁੰਚ ਜਾਣੀ ਸੀ। ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਕਿਸਾਨਾਂ ਨੇ ਦੱਸਿਆ ਕਿ ਕਣਕ ਦੇ ਨਾੜ ਨੂੰ ਅੱਗ ਲੱਗਣ ਨਾਲ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਅਤੇ ਜਿਨ੍ਹਾਂ ਖੇਤਾਂ ਨੂੰ ਅੱਗ ਲੱਗੀ ਹੈ, ਉਹ ਜ਼ਿਆਦਾਤਰ ਕਿਸਾਨ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਦੇ ਸਨ।
ਪਿੱਛੋਂ ਲੱਗ ਕੇ ਆਈ ਹੈ ਸਾਡੇ ਏਰੀਏ ਤੇ।
ਅੱਛਾ ਜੀ।
ਇਹ ਨਹੀਂ ਪਤਾ ਮਾਝੀ ਤੋਂ ਲੱਗੀ ਕਿ ਨਕਟਾਂ ਤੋਂ ਲੱਗੀ ਏ। ਇਹ ਅੱਗ ਲੱਗੀ ਪਹੁੰਚਦੀ ਪਹੁੰਚਦੀ ਬੀਮਬੜ ਦੇ ਖੇਤਾਂ 'ਚ ਆਉਂਦੀ ਹੋਈ।
ਅੱਛਾ ਜੀ।
ਤੇ ਸਾਡੇ ਬੀਮੜੀ ਦੇ ਖੇਤਾਂ 'ਚ ਪਹੁੰਚੀ ਏ। ਇੱਥੇ ਸਾਡੇ ਪਿੰਡ ਬੀਮੜੀ ਸਰਬਜੀਤ ਦੀ ਤਾਂ ਪੈਲੀ ਤੇ ਦਲੱਦੀ ਤੋਂ ਠੇਕੇ ਲਈ ਜਿਨ੍ਹਾਂ ਨੇ, ਉਹਨਾਂ ਦੇ ਘੱਟੋ ਘੱਟ 10 ਕਿੱਲੇ ਉਹਨਾਂ ਦੇ ਸੜ ਗਏ ਨੇ। ਉਸ ਤੋਂ ਅੱਗੇ ਵੀ ਸਾਡੇ ਬੀਮੜੀ ਦਾ ਬਿੱਟੂ ਦਾ ਨਾਮ ਮੇਜਰ ਸਿੰਘ, ਉਹ ਬਿੱਟੂ ਕਹਿੰਦੇ।
ਕਿੰਨੇ ਕੁ ਨਾੜ ਨੂੰ ਅੱਗ ਲੱਗੀ ਹੈ ਜੀ? ਕਿੰਨੇ ਕੁ ਨੁਕਸਾਨ ਹੋ ਗਿਆ ਤਕਰੀਬਨ?
ਘੱਟੋ ਘੱਟ ਨੁਕਸਾਨ ਤੇ ਘੱਟੋ ਘੱਟ 50 ਕਿੱਲਿਆਂ ਦਾ ਹੋ ਗਿਆ ਜੀ।
ਤੇ ਇਹ ਜਿਹੜੇ ਮੰਨ ਲਓ ਜਿੰਨੇ ਜ਼ਿਮੀਂਦਾਰ ਨੇ, ਸਾਰੇ ਆਪਣੀ ਪੈਲੀ ਆਪ ਵਾਹੁਣ ਵਾਲੇ ਨੇ ਜਾਂ ਇਹ ਠੇਕੇਦਾਰ?
ਠੇਕੇਦਾਰ ਨੇ ਜੀ ਸਾਰੇ।
ਠੇਕੇਦਾਰ ਨੇ ਸਾਰੇ। ਬਹੁਤ ਭਾਰੀ ਨੁਕਸਾਨ ਹੋਇਆ ਇਸ ਹਿਸਾਬ ਨਾਲ।
ਜਿਹੜਾ ਨੁਕਸਾਨ ਉਹ ਠੇਕੇਦਾਰਾਂ ਦੀ ਹੋਇਆ ਜੀ।
ਠੀਕ ਹੈ ਜੀ। ਅੱਗ ਤੇ ਕਾਬੂ ਕਿਸ ਤਰ੍ਹਾਂ ਪਾਇਆ ਗਿਆ ਜੀ ਫਿਰ?
ਆਗੂ ਦੇ ਪਾਸ ਬਹੁਤ ਫਾਇਰ ਬ੍ਰਿਗੇਡਾਂ ਨੇ ਆ ਕੇ ਬਹੁਤ ਛੇਤੀ ਕਾਬੂ ਪਾਇਆ। 15 ਮਿੰਟਾਂ ਦੇ ਵਿੱਚ ਗੱਡੀਆਂ ਪਹੁੰਚ ਗਈਆਂ ਸਾਡੇ ਕੋਲ।
ਠੀਕ ਹੈ ਜੀ।
ਬਹੁਤ ਛੇਤੀ ਆ ਕੇ, ਧੰਨਵਾਦ ਕਰਦੇ ਹਾਂ ਫਾਇਰ ਬ੍ਰਿਗੇਡ ਦਾ, ਜਿਨ੍ਹਾਂ ਨੇ ਇੰਨੀ ਹਿੰਮਤ ਆ ਕੇ ਅੱਗ ਤੇ ਕਾਬੂ ਪਾ ਲਿਆ ਇੰਨੀ ਹਨੇਰੀ ਚ ਆ ਕੇ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਫਾਇਰ ਬ੍ਰਿਗੇਡ ਵਾਲਿਆਂ ਦਾ।
ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ Bhawanigarh ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਰਕਾਰ ਵੱਲੋਂ ਖੜਾਈਆਂ ਗਈਆਂ ਨੇ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਤੁਹਾਨੂੰ ਲਾਹਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਹੀ ਜ਼ਿਆਦਾ ਵਧੀਆ ਲਾਹਾ ਮਿਲ ਰਿਹਾ ਉਹਨਾਂ ਦਾ। ਇਦੋਂ ਵਧੀਆ ਲਾਹਾ ਹੋਰ ਕੀ ਮਿਲੇਗਾ ਸਾਨੂੰ? ਜਿਹੜਾ ਹੁਣ ਸਰ ਸਾਡੇ 10-15 ਮਿੰਟ ਅੱਗ ਦਾ ਬੁਝਾ ਪਾਇਆ ਨਹੀਂ ਤੇ ਬੀਮੜੀ ਪਿੰਡ ਚ ਅੱਗ ਲਿਆ ਵੜਦੀ, ਘਰਾਂ ਜਾ ਵੜਨੀ ਸੀ ਅੱਗ ਲੱਗ ਲੋਕਾਂ ਦੇ। ਇਹਦਾ ਸੂਏ ਤੇ ਚੜ੍ਹਦੀ ਅੱਗ ਬੁਝ ਲਈ ਇਹਨਾਂ ਨੇ, ਰੋਕ ਲਈ ਉੱਥੇ। ਉਹਦੇ ਕਰਕੇ ਬਹੁਤ ਜ਼ਿਆਦਾ ਫਾਇਦਾ ਹੋਇਆ ਸਾਨੂੰ, ਬਹੁਤ ਜ਼ਿਆਦਾ। ਜਿੰਨਾ ਵੱਧ ਤੋਂ ਵੱਧ ਕਹੀਏ ਉਨਾ ਫਾਇਦਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਵੀ ਜਿਹਨਾਂ ਦੇ ਤੂੜੀ ਦਾ ਨਾੜ ਸੜਿਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਮਿਲ ਜਾਵੇ।
ਠੀਕ।
ਬੀਮੜੀ ਪਿੰਡ ਤੋਂ ਫੋਨ ਗਿਆ ਸੀ, ਕਹਿੰਦਾ ਵੀਰ ਜੀ ਵੀ ਸਾਡੇ ਪਿੰਡ ਅੱਗ ਪਹੁੰਚਣ ਵਾਲੀ ਹੈ, ਤੇ ਮੈਂ ਤੁਰੰਤ ਆ ਕੇ ਇੱਥੇ ਦੇਖਿਆ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਦਾ ਐਕਸ਼ਨ ਇੰਨਾ ਵਧੀਆ ਸੀ ਕਿ ਮਿੰਟੋ ਮਿੰਟ 15 ਮਿੰਟ ਤੋਂ ਪਹਿਲਾਂ ਫਾਇਰ ਬ੍ਰਿਗੇਡ ਇੱਥੇ ਪਹੁੰਚ ਗਈ ਹੈ ਜੀ।
ਤੁਹਾਨੂੰ ਕੀ ਲੱਗਦਾ ਕਿ ਜੇ ਜਿਹੜੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਡੀਆਂ ਨੇ ਸ਼ਹਿਰ ਦੇ ਵਿੱਚ, Bhawanigarh ਦੇ ਵਿੱਚ ਖੜਾਈਆਂ ਗਈਆਂ ਨੇ, ਤੁਹਾਨੂੰ ਉਸ ਦਾ ਜਿਹੜਾ ਤੁਹਾਨੂੰ ਫਾਇਦਾ ਮਿਲਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਸਾਡੇ ਐਮਐਲਏ ਸਾਹਿਬ ਨਰਿੰਦਰ ਕੌਰ ਭਰਾ ਜੀ ਔਰ ਭਗਵੰਤ ਸਿੰਘ ਮਾਨ ਜੀ, ਸਾਡੇ ਸੀਐਮ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਗੱਡੀਆਂ ਹਾਇਰ ਕੀਤੀਆਂ ਨੇ, ਸਾਡੇ ਸ਼ਹਿਰ ਦੇ ਵਿੱਚ ਗੱਡੀਆਂ ਰੱਖੀਆਂ ਨੇ, ਕਿਉਂਕਿ ਇੰਨਾ ਬਹੁਤ ਜ਼ਿਆਦਾ ਭਾਰੀ ਨੁਕਸਾਨ, ਅਗਰ ਪਿੰਡ ਦੇ ਵਿੱਚ ਅੱਗ ਚਲੀ ਜਾਂਦੀ ਤੇ ਮਾਲੀ ਤੇ ਜਾਨੀ ਨੁਕਸਾਨ ਹੋਣਾ ਸੀਗਾ। ਤੇ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ ਤੇ ਜਿਨ੍ਹਾਂ ਨੇ ਸਾਡੇ ਇੰਨੀ ਵਧੀਆ ਫੈਸਿਲਿਟੀ ਸਾਡੇ ਵਾਸਤੇ
ਕੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਇੱਕ ਗੱਡੀ ਖੜੀ ਹੈ ਵੀ ਇੱਥੇ ਹੋਰ ਵੀ ਜਿਹੜਾ ਫਾਇਰ ਸਟੇਸ਼ਨ ਉਹ ਪੱਕੇ ਤੌਰ ਤੇ ਬਣਨਾ ਚਾਹੀਦਾ Bhawanigarh
ਵੀ Bhawanigarh ਦੇ ਵਿੱਚ ਫਾਇਰ ਸਟੇਸ਼ਨ ਹੋਣਾ ਚਾਹੀਦਾ ਹੈ ਤਾਂ ਕਿ ਜੋ ਅੱਗ ਨੂੰ ਛੇਤੀ ਛੇਤੀ ਕੰਟਰੋਲ ਕੀਤਾ ਜਾ ਸਕੇ।
ਠੀਕ ਹੈ ਜੀ।